ਮੀਰੀ ਪੀਰੀ ਖਾਲਸਾ ਅਕੈਡਮੀ ਵਿਖੇ ਕੀਤਾ ਗਿਆ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਪ੍ਰਕਾਸ਼। ਅੱਜ ਬੱਚਿਆਂ ਦੇ ਸੁਨਹਿਰੀ ਭਵਿੱਖ ਅਤੇ ਉਹਨਾਂ ਦੇ ਜੀਵਨ ਨੂੰ ਸਹੀ ਸੇਧ ਪ੍ਰਦਾਨ ਕਰਨ ਲਈ ਮੀਰੀ ਪੀਰੀ ਖਾਲਸਾ ਅਕੈਡਮੀ ਦੇ ਵਿਹੜੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਤੇ ਉਹਨਾਂ ਦੇ ਅੱਜ ਭੋਗ ਪਾਏ ਗਏ। ਭੋਗ ਦੀ ਅਰਦਾਸ ਤੋਂ ਬਾਅਦ ਅਕੈਡਮੀ ਦੇ ਵਿਦਿਆਰਥੀਆਂ ਵੱਲੋਂ ਕੀਰਤਨ ਕੀਤਾ ਗਿਆ ਤੇ ਕਵਿਸ਼ਰੀਆਂ ਵੀ ਗਾਈਆਂ ਗਈਆਂ। ਇਸ ਤੋਂ ਬਾਅਦ ਭਾਈ ਜਗਬੀਰ ਸਿੰਘ ਜੀ ਨੇ ਕਥਾ ਕੀਤੀ, ਜਿਸ ਨੂੰ ਪੂਰੀ ਸੰਗਤ ਨੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਸੁਣਿਆ। ਉਸ ਤੋਂ ਬਾਅਦ ਪ੍ਰਿੰਸੀਪਲ ਸ਼੍ਰੀ ਨਵਦੀਪ ਭਾਰਦਵਾਜ ਜੀ ਅਤੇ ਇੰਦਰਜੀਤ ਸਿੰਘ ਜੀ ਨੇ ਆਈ ਹੋਈ ਸੰਗਤ ਦਾ ਧੰਨਵਾਦ ਕੀਤਾ। ਉਸ ਉਪਰੰਤ ਗੁਰੂ ਦਾ ਲੰਗਰ ਵਰਤਾਇਆ ਗਿਆ, ਜਿਸ ਵਿੱਚ ਬੱਚਿਆਂ ਤੇ ਅਧਿਆਪਕਾਂ ਨੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਹਿੱਸਾ ਲਿਆ ਤੇ ਸੇਵਾ ਕੀਤੀ। ਉਮੀਦ ਕਰਦੇ ਹਾਂ ਕਿ ਅੱਗੇ ਵੀ ਇਸੇ ਤਰ੍ਹਾਂ ਗੁਰੂ ਦੀ ਮਿਹਰ ਅਕੈਡਮੀ ਤੇ ਬੱਚਿਆਂ ਤੇ ਬਣੀ ਰਹੇਗੀ ਅਤੇ ਹਲਕੇ ਦੇ ਲੋਕ ਇਸ ਅਕੈਡਮੀ ਵਿੱਚ ਪਹੁੰਚੇ। ਹਲਕੇ ਦੇ ਲੋਕਾਂ ਨੇ ਮੀਰੀ ਪੀਰੀ ਅਕੈਡਮੀ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਮੀਰੀ ਪੀਰੀ ਅਕੈਡਮੀ ਪਿਛਲੇ 15 ਸਾਲਾਂ ਤੋਂ ਹਲਕੇ 'ਚ ਬਹੁਤ ਹੀ ਵਧੀਆ ਸੇਵਾਵਾਂ ਦੇ ਰਹੀ ਹੈ। ਇਸ ਅਕੈਡਮੀ ਤੋਂ ਹਜ਼ਾਰਾਂ ਬੱਚੇ ਪੜ੍ਹ ਲਿਖ ਕੇ ਆਪਣਾ ਭਵਿੱਖ ਬਣਾ ਚੁੱਕੇ ਹਨ।
ਸਭ ਤੋਂ ਪਹਿਲਾਂ ਮੈਂ ਪ੍ਰਦੀਪ ਸਿੰਘ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇਸ ਦੇ ਨਾਲ ਹੀ ਮੈਂ ਮੀਰੀ ਪੀਰੀ ਖਾਲਸਾ ਅਕੈਡਮੀ ਦੇ ਮੈਨੇਜਮੈਂਟ ਵੱਲੋਂ, ਪੂਰੇ ਸਟਾਫ ਵੱਲੋਂ, ਬੱਚਿਆਂ ਵੱਲੋਂ, ਟਰਾਂਸਪੋਰਟਰਾਂ ਵੱਲੋਂ, ਪੂਰੀ ਸਮੂਹ ਸੰਗਤ ਦਾ, ਇਲਾਕਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਹੁਣ ਜਿਵੇਂ ਕਿ ਤੁਹਾਡਾ ਕੁਐਸਚਨ ਸੀਗਾ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹਰ ਸਾਲ ਮੀਰੀ ਪੀਰੀ ਖਾਲਸਾ ਅਕੈਡਮੀ ਵਿਖੇ ਇੱਕ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ, ਠੀਕ ਹੈ। ਇਸ ਤਰ੍ਹਾਂ ਹੁਣ ਵੀ ਇਸ ਸਾਲ ਵੀ ਅਸੀਂ ਇੱਕ ਜੋੜ ਮੇਲਾ ਕਰਵਾਇਆ, ਜਿਹਦੇ ਵਿੱਚ ਇਸ ਚੀਜ਼ ਦਾ ਹੁੰਦਾ ਕਿ ਬੱਚੇ ਇੱਕ ਆਪਦੇ ਧਰਮ ਨਾਲ ਜੁੜੇ ਰਹਿੰਦੇ ਹੈ, ਠੀਕ ਹੈ, ਉਹਨਾਂ ਨੂੰ ਇੱਕ ਚੰਗੀ ਵਿਚਾਰਧਾਰਾ ਵੱਲ ਜਾਂਦੇ ਹੈ, ਕਿਉਂਕਿ ਸਕੂਲ ਤਾਂ ਦੇਖੋ ਜੀ ਐਜੂਕੇਸ਼ਨ ਹਰ ਇੱਕ ਸਕੂਲ ਦਿੰਦਾ ਹੈ, ਠੀਕ ਹੈ, ਪਰ ਉਸ ਦੇ ਨਾਲ ਨਾਲ ਬੱਚਿਆਂ ਨੂੰ ਇੱਕ ਧਰਮ ਨਾਲ ਜੋੜਨਾ, ਆਪਣੇ ਸੱਭਿਆਚਾਰ ਨਾਲ ਜੋੜਨਾ, ਆਪਣੇ ਕਲਚਰ ਨਾਲ ਜੋੜਨਾ, ਉਹਨਾਂ ਨੂੰ ਉਹਨਾਂ ਬਾਰੇ ਜਾਣਕਾਰੀ ਦੇਣਾ ਇੱਕ ਬਹੁਤ ਹੀ ਅੱਜ ਦੇ ਟਾਈਮ ਦੇ ਵਿੱਚ ਮੁੱਖ ਵਿਸ਼ਾ ਹੋ ਚੁੱਕਾ ਹੈ। ਕਿਉਂਕਿ ਤੁਹਾਨੂੰ ਪਤਾ ਅੱਜ ਦਾ ਟਾਈਮ ਇੱਕ ਬਹੁਤ ਜਿਵੇਂ ਕਿ ਨਸ਼ਿਆਂ ਦਾ ਹੋ ਚੁੱਕਿਆ ਹੈ, ਉਸ ਦੇ ਨਾਲ ਬੱਚੇ ਮੰਨ ਲਓ ਕੀ ਹੈ, ਇਹਨਾਂ ਜੇ ਚੰਗੀ ਸੇਧ ਵੱਲ ਜਾਣਗੇ ਤਾਂ ਚੰਗੇ ਵਿਚਾਰ ਆਉਣਗੇ, ਤਾਂ ਉਹਨਾਂ ਤੋਂ ਦੂਰ ਰਹਿਣਗੇ, ਗੁਰਸਿੱਖੀ ਨਾਲ ਜੁੜਨਗੇ ਤੇ ਉਹਨਾਂ ਨੂੰ ਆਪਣੀ ਇੱਕ ਚੰਗੀ ਜੀਵਨ ਦੀ ਸੇਧ ਮਿਲ ਸਕੂਗੀ। ਬਸ ਇਹੀ ਸਾਡੇ ਮੇਨ ਚੀਜ਼ ਦਾ ਮੰਨ ਲਓ ਮੀਰੀ ਪੀਰੀ ਖਾਲਸਾ ਅਕੈਡਮੀ ਦਾ ਇੱਕ ਮੁੱਖ ਵਿਸ਼ਾ ਹੈ, ਤਾਂ ਕਿ ਬੱਚਿਆਂ ਨੂੰ ਇੱਕ ਚੰਗੀ ਸੇਧ ਦੇਣਾ। ਐਜੂਕੇਸ਼ਨ ਤਾਂ ਉਹਨਾਂ ਨੇ ਪ੍ਰੋਵਾਈਡ ਕਰਵਾਉਣੀ ਹੀ ਕਰਵਾਉਣੀ ਹੈ, ਉਸ ਦੇ ਨਾਲ ਨਾਲ ਬੱਚਿਆਂ ਦੀ ਜੀਵਨ ਵਿਚਾਰਧਾਰਾ ਵੱਲ ਸਹੀ ਤਰੀਕੇ ਵੱਲ ਅੱਗੇ ਲੈ ਕੇ ਜਾਣਾ ਵੀ ਇੱਕ ਸਾਡਾ ਮੁੱਖ ਉਦੇਸ਼ ਹੈ ਜੀ। ਇਸ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਸਕੂਲ ਦੇ ਵਿੱਚ ਇੱਕ ਜੋ ਮੰਨ ਲਓ ਵੀ ਗੁਰਮਤਿ ਦਾ ਮੰਨ ਲਓ ਇੱਕ ਟੀਚਰ ਅਧਿਆਪਕ ਰੱਖਿਆ ਗਿਆ ਹੈ, ਉਸ ਦੇ ਨਾਲ ਨਾਲ ਮਿਊਜ਼ਿਕ ਦੀ ਬੱਚਿਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਕਰਕੇ ਅਸੀਂ ਬੱਚਿਆਂ ਨੂੰ ਦੋ ਅਧਿਆਪਕ ਹੈ ਜਿਹੜੇ ਇੱਕ ਵਾਧੂ ਵਿਸ਼ੇ ਦੇ ਤੌਰ ਤੇ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ, ਤਾਂ ਕਿ ਅਸੀਂ ਦੂਸਰੇ ਸਕੂਲਾਂ ਨਾਲੋਂ ਵੱਖਰਾ ਕੁਛ ਨਾ ਕੁਛ ਕਰ ਸਕੀਏ। ਮੀਰੀ ਪੀਰੀ ਖਾਲਸਾ ਅਕੈਡਮੀ ਜਿਹੜੀ 2010 ਦੇ ਵਿੱਚ ਅਸੀਂ ਸ਼ੁਰੂ ਕੀਤੀ ਸੀਗੀ, ਠੀਕ ਹੈ, ਉਸ ਦੇ ਵਿੱਚ ਉਸ 2010 ਤੋਂ ਲੈ ਕੇ ਹੁਣ 2025 ਚੱਲ ਰਿਹਾ, 15 ਸਾਲ ਹੋ ਗਏ ਜੋ ਬੱਚਿਆਂ ਦੀ ਸੇਵਾ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਰਮਾਤਮਾ ਅੱਗੇ, ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਐਸੇ ਤਰ੍ਹਾਂ ਸਮੂਹ ਸਟਾਫ ਤੇ ਆਪਣਾ ਆਸ਼ੀਰਵਾਦ ਰੱਖਣ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਉਹ ਅੱਗੇ ਤੋਂ ਵੀ ਬੱਚਿਆਂ ਦੀ ਐਸੇ ਤਰੀਕੇ ਸੇਵਾ ਕਰ ਸਕਣ। ਐਡਮਿਸ਼ਨ ਬਾਰੇ ਮੈਂ ਇਹੀ ਕਹਿਣਾ ਚਾਹਾਂਗਾ ਤੁਹਾਨੂੰ, ਦੇਖੋ ਜੀ, ਹਰ ਇੱਕ ਸਕੂਲ ਮੇਨ ਚੀਜ਼ ਹੈ ਇੰਟਰਨਲ, ਹਰ ਇੱਕ ਸਕੂਲ ਆਪਦਾ ਰਿਜ਼ਲਟ ਦਿੰਦਾ ਆਇਆ। ਸਭ ਤੋਂ ਪਹਿਲਾਂ ਮੈਂ ਬੋਰਡ ਦੇ ਰਿਜ਼ਲਟ ਦੀ ਗੱਲ ਕਰਦਾ, ਠੀਕ ਹੈ, ਜਿਵੇਂ ਬੋਰਡ ਦੇ ਰਿਜ਼ਲਟ ਆਉਂਦੇ ਹੈਗੇ, 12ਵੀਂ ਦਾ ਰਿਜ਼ਲਟ ਆਉਂਦਾ, 10ਵੀਂ ਦਾ ਰਿਜ਼ਲਟ ਆਉਂਦਾ, ਹਰ ਸਾਲ ਸਾਡੇ ਬੱਚੇ ਮੰਨ ਲਓ ਬੋਰਡ ਦੇ ਵਿੱਚ CBSE board ਤੋਂ ਸਾਡਾ ਸਕੂਲ ਮਾਨਤਾ ਪ੍ਰਾਪਤ ਹੈ, ਉਹਦੇ ਵਿੱਚ ਕੀ ਹੈ ਜੀ, ਹਰ ਸਾਲ ਸਾਡਾ ਬੱਚਾ ਟੌਪਰ ਆਉਂਦੇ ਰਹੇ ਹੈਗੇ ਤੇ ਡਿਸਟ੍ਰਿਕਟ ਟੌਪਰ ਵੀ ਆਉਂਦੇ ਰਹੇ ਹੈਗੇ ਤੇ ਕੋਸ਼ਿਸ਼ ਹੈਗੀ ਹੈਗੀ ਬੱਚੇ ਨੈਸ਼ਨਲ ਲੈਵਲ ਤੱਕ ਵੀ ਆਉਣ ਵਾਲੇ ਟਾਈਮ ਦੇ ਵਿੱਚ ਟੌਪਰ ਹੋ ਸਕਣਗੇ। ਜੀ ਬਿਲਕੁਲ, ਸਾਡੇ ਬੱਚੇ ਸਟੇਟ ਲੈਵਲ, ਜ਼ੋਨ ਲੈਵਲ ਤੇ ਤਾਂ ਜੀ ਹਰ ਸਾਲ ਮੰਨ ਲਓ gold medal, silver medal, bronze medal ਲੈ ਕੇ ਜਾਂਦੇ ਆ। ਉਸ ਦੇ ਨਾਲ ਨਾਲ ਬੱਚੇ ਸਟੇਟ ਲੈਵਲ ਤੇ ਜਾਂਦੇ ਆ। ਇਸ ਵਾਰ ਸਾਡੇ ਬੱਚੇ ਨੈਸ਼ਨਲ ਲੈਵਲ ਤੇ ਵੀ ਜਾਣ ਦੀ ਉਮੀਦ ਹੈਗੀ ਆ ਜੀ।
ਹਾਂਜੀ, ਮੀਰੀ ਪੀਰੀ ਖਾਲਸਾ ਅਕੈਡਮੀ ਦੇ ਵਿੱਚ ਮੈਂ 9 ਸਾਲ ਇੱਥੇ ਟੀਚਿੰਗ ਵੀ ਕੀਤੀ ਹੈ, ਪੜ੍ਹਾਇਆ ਇੱਥੇ, ਤੇ ਮੇਰਾ ਬੱਚਾ ਸਟਾਰਟਿੰਗ ਤੋਂ ਲੈ ਕੇ ਪਲੱਸ 2 ਇੱਥੇ ਹੀ ਕਰਕੇ ਗਿਆ ਪਿਛਲੇ ਸਾਲ, ਤੇ ਹੁਣ ਉਹ ਐਨਡੀਏ ਦੀ ਤਿਆਰੀ ਕਰ ਰਿਹਾ ਚੰਡੀਗੜ੍ਹ ਦੇ ਵਿੱਚ, ਬੀਐਸਸੀ ਨਾਨ ਮੈਡੀਕਲ ਨਾਲ ਉਹ ਕਰ ਰਿਹਾ ਹੈ। ਤੇ ਇਸ ਇਲਾਕੇ ਦੀ ਇਹ ਅਕੈਡਮੀ ਹੈ ਜਿਹੜੀ ਉਹ ਸਭ ਤੋਂ ਬੈਟਰ ਅਕੈਡਮੀ ਹੈ, ਜਿੱਥੇ ਇੱਕ ਸਿਰਫ ਪੜ੍ਹਾਈ ਹੀ ਨਹੀਂ, ਸਗੋਂ ਪੜ੍ਹਾਈ ਦੇ ਨਾਲ ਨਾਲ ਜਿਹੜੀਆਂ ਸਾਡੀਆਂ ਲੋੜੀਂਦੀਆਂ ਕਦਰਾਂ ਕੀਮਤਾਂ ਨੇ, ਜੀਵਨ ਦੇ ਵਿੱਚ ਜ਼ਰੂਰੀ ਸਾਨੂੰ ਨੈਤਿਕ ਸਿੱਖਿਆ ਹੈਗੀ, ਉਹ ਦਿੱਤੀ ਜਾਂਦੀ ਹੈ। ਤੇ ਇਸ ਅਕੈਡਮੀ ਬਾਰੇ ਜਿੰਨਾ ਵੀ ਕਿਹਾ ਜਾਵੇ ਉਹ ਘੱਟ ਹੀ ਹੈ।
ਮੈਡਮ ਜੀ, ਜਿਸ ਤਰ੍ਹਾਂ
ਹਾਂਜੀ, ਧਾਰਮਿਕ ਗਿਆਨ ਦੇਣਾ ਅੱਜ ਦੇ ਸਮਾਜ ਲਈ ਜਿਹੜੀ ਹੈ ਬਹੁਤ ਜ਼ਰੂਰੀ ਹੈ, ਲੋੜ ਹੈ। ਸਿਰਫ ਸਿੱਖ ਧਰਮ ਹੀ ਨਹੀਂ ਬਲਕਿ ਸਾਰੇ ਧਰਮਾਂ ਨੂੰ ਸਰਬ ਸਾਂਝਤਾ ਦਾ ਸੰਦੇਸ਼ ਹੈ ਜਿਹੜਾ ਉਹ ਅਕੈਡਮੀ ਦੁਆਰਾ ਦਿੱਤਾ ਜਾਂਦਾ ਹੈ। ਜਿਵੇਂ ਇਸ ਅਕੈਡਮੀ ਦਾ ਨਾਮ ਹੀ ਹੈ ਮੀਰੀ ਪੀਰੀ ਖਾਲਸਾ ਅਕੈਡਮੀ, ਤਾਂ ਸਿੱਖ ਧਰਮ ਦੇ ਬਾਰੇ ਇਸ ਅਕੈਡਮੀ ਦੇ ਵਿੱਚ ਗੁਰਮਤਿ ਦੀ ਸਿੱਖਿਆ ਦਿੱਤੀ ਜਾਂਦੀ ਹੈ। ਬੱਚਿਆਂ ਨੂੰ ਪਾਠ ਕਰਨਾ, ਕੀਰਤਨ ਕਰਨਾ, ਜੀਵਨ ਦੇ ਸਿੱਖ ਇਤਿਹਾਸ ਬਾਰੇ ਜਾਣਕਾਰੀ ਦੇਣਾ, ਇਹ ਸਭ ਸਿੱਖਿਆ ਜਿਹੜੀ ਆ ਉਹ ਅਕੈਡਮੀ ਦੇ ਵਿੱਚ ਦਿੱਤੀ ਜਾਂਦੀ ਹੈ। ਅੱਜ ਦੇ ਸਮੇਂ ਦੀ ਲੋੜ ਵੀ ਹੈ।
ਮੇਰਾ ਨਾਮ ਜਸਪ੍ਰੀਤ ਸਿੰਘ, ਸਰਪੰਚ ਰੋਹਣ ਜੀ। ਇਹ ਅਕੈਡਮੀ ਬਹੁਤ ਵਧੀਆ ਜੀ, ਚੰਗੀ ਨੈਤਿਕ ਸਿੱਖਿਆ ਦਿੱਤੀ ਜਾਂਦੀ ਜੀ ਇੱਥੇ ਤੇ ਸਟਾਫ ਬਹੁਤ ਵਧੀਆ ਜੀ, ਪ੍ਰਿੰਸੀਪਲ ਸਰ ਬਹੁਤ ਚੰਗੇ ਆ, ਵਧੀਆ ਸਿੱਖਿਆ ਦੇ ਨਾਲ ਖੇਲ ਦਾ ਵੀ ਵਧੀਆ ਉਹ ਕਰਦੇ ਆ ਜੀ, ਚੰਗੇ ਆ ਜੀ। ਸ਼ੁਰੂ ਤੋਂ ਲੈ ਕੇ ਜੀ ਹੁਣ ਤੱਕ ਆਪਣੇ ਬੱਚੇ ਇੱਥੇ ਪੜ੍ਹ ਰਹੇ ਆ ਜੀ।
ਕਿੰਨੇ ਸਾਲ ਹੋ ਗਏ ਤੇਰੇ ਬੱਚਿਆਂ ਨੂੰ ਇੱਥੇ ਪੜ੍ਹਦਿਆਂ ਨੂੰ?
ਮੇਰੇ ਬੱਚੇ ਫਸਟ ਤੋਂ ਲੈ ਕੇ ਜੀ ਪਲੱਸ 2 ਤੱਕ ਆਪਣਾ ਲੜਕਾ ਜੀ ਤੇ ਮੈਟ੍ਰਿਕ ਤੇ ਆਪਣੀ ਲੜਕੀ ਜੀ, ਸ਼ੁਰੂ ਤੋਂ ਇੱਥੇ ਹੀ ਫਸਟ ਤੋਂ। ਇਹਨਾਂ ਦਾ ਅਨੁਸ਼ਾਸਨ ਬਹੁਤ ਵਧੀਆ ਜੀ, ਸਟਾਫ ਚੰਗਾ, ਬੱਚਿਆਂ ਨੂੰ ਵਧੀਆ ਡੀਲ ਕਰਦੇ, ਖਿੱਚ ਕੇ ਰੱਖਦੇ ਬੱਚਿਆਂ ਨੂੰ, ਐ ਨਹੀਂ ਸ਼ਰਾਰਤੀ ਅਨਸਰਾਂ ਨੂੰ ਬਹੁਤ ਉਹ ਕਰਦੇ ਜੀ। ਪ੍ਰਿੰਸੀਪਲ ਬਹੁਤ ਵਧੀਆ, ਨਾਈਸ ਸਟਾਫ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਜੀ?
ਰੋਹਣ ਤੋਂ ਜੀ।